ਆਪ ਦੇਖ ਰਹੇ Dailypublictimenews channel. ਸਾਡੀ ਪ੍ਰੈਸ ਦੀ ਟੀਮ ਛੇਹਰਟਾ ਕਸਬਾ ਗੁਮਾਨਪੁਰੇ ਪਹੁੰਚੀ ਹੈ, ਜਿੱਥੇ ਪੁਰਾਤਨ ਇਤਿਹਾਸਕ ਗੁਰਦੁਆਰਾ ਮਹਾਨ ਸ਼ਹੀਦ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਪਿੰਡ ਗੁਮਾਨਪੁਰਾ ਵਿਖੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸਥਿਤ ਹੈ। ਔਰ ਆਓ ਲੈ ਕੇ ਚੱਲਦੇ ਹਾਂ ਅੰਦਰ। ਸਾਹਮਣੇ ਫਰੰਟ ਤੇ ਗੇਟ ਹੈ ਪ੍ਰਵੇਸ਼ ਕਰਨ ਵਾਸਤੇ, ਮਹਾਰਾਜ ਦਰਸ਼ਨ ਦੀਦਾਰੇ ਕਰਨੇ, ਔਰ ਫਰੰਟ ਤੇ ਹੀ ਦੁਕਾਨਾਂ ਲੱਗੀਆਂ ਨੇ ਮੇਲੇ ਦੀ ਸ਼ੁਰੂਆਤ ਕਰਨ ਲਈ। ਆਓ ਆਪ ਦੇਖ ਰਹੇ ਲਾਈਵ ਤਸਵੀਰਾਂ ਦੇਖ ਰਹੇ ਹਾਂ, ਸਾਰੀਆਂ ਦੁਕਾਨਾਂ ਸਜੀਆਂ ਨੇ ਔਰ ਸਮੂਹ ਸੰਗਤਾਂ ਬਾਬਾ ਜੀ ਦੇ ਦਰਸ਼ਨ ਦੀਦਾਰੇ ਕਰਨ ਆ ਰਹੀਆਂ ਨੇ, ਜਿਹਦੀਆਂ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। Dailypublictimenews channel ਤੇ ਅੱਜ ਜਿਹੜਾ ਸੇਵਾਦਾਰਾਂ ਵੱਲੋਂ ਸਮੂਹ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦਾ ਔਰ ਜੂਸ ਪਿਆਇਆ ਜਾ ਰਿਹਾ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਬਾਬਾ ਨਿਰਭੈ ਸਿੰਘ ਦੇ ਦਰਬਾਰ ਤੋਂ ਔਰ ਗੁਰਦੁਆਰੇ ਤੋਂ ਦਿਖਾ ਰਹੇ ਹਾਂ। ਔਰ ਦੇਖਿਆ ਜਾਵੇ ਤੇ ਸੇਵਾਦਾਰਾਂ ਦੀ ਜੋ ਬੱਚਿਆਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਗਰਮੀ ਦਾ ਚੱਲ ਰਿਹਾ ਵਾ ਦੌਰ, ਤੇ ਉੱਥੇ ਸਮੂਹ ਸੰਗਤਾਂ ਨੂੰ ਜੋ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਸ਼ਾਮਲ ਹੋ ਰਹੀਆਂ, ਸਮੂਹ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀਆਂ ਔਰ ਜੂਸ ਜੋ ਉਹਦਾ ਵਰਤਾਇਆ ਔਰ ਛਕਾਇਆ ਜਾ ਰਿਹਾ।
ਇਹ ਨਗਰ ਕੀਰਤਨ ਬਾਬਾ ਨਿਰਭੈ ਸਿੰਘ ਜੀ ਸ਼ਹੀਦ ਪਿੰਡ ਗੁਮਾਨਪੁਰਾ ਤੋਂ ਸਵੇਰੇ ਆਰੰਭ ਹੋਇਆ ਸੀ। ਹੁਣ ਸਿੰਘਾਸਨ ਸਾਹਿਬ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨਾਂ ਤੇ ਜਾ ਰਿਹਾ, ਬਾਬਾ ਬਿਧੀ ਚੰਦੀਆਂ ਦੇ। ਇਹ ਬਾਬਾ ਜੀ ਦਾ ਇਤਿਹਾਸ ਸੰਖੇਪ ਇਸ ਤਰ੍ਹਾਂ ਹੈ ਕਿ ਬਾਬਾ ਜੀ ਜਦੋਂ ਪੁਰਾਣਾ ਸਮਾਂ ਹੁੰਦਾ ਸੀ, ਜੋਕ ਬਲਦਾਂ ਹੁੰਦੇ ਸੀ ਤੇ ਇਹ ਭਕਣੇ ਦੇ ਚੌਧਰੀ ਜਿਹੜੇ ਸੀ, ਉਹ ਜੋਕਾਂ ਬਲਦ ਵੀ ਲੈ ਜਾਂਦੇ, ਬੰਦੇ ਵੀ ਲੈ ਜਾਂਦੇ ਸੀ ਤੇ ਇਹਨਾਂ ਕੋਲ ਸਾਰੀ ਦਿਹਾੜੀ ਕੰਮ ਕਰਾ ਕੇ ਸ਼ਾਮ ਨੂੰ ਵਾਪਸ ਕਰ ਦਿੰਦੇ, ਕੋਈ ਪੈਸਾ, ਕੋਈ ਚਾਹ ਪਾਣੀ ਵੀ ਨਹੀਂ ਸੀ ਪੁੱਛਦੇ। ਇਹ ਬਾਬਾ ਜੀ ਨੇ ਫਿਰ ਇਹਨਾਂ ਨੂੰ ਵੰਗਾਰ ਕੇ ਆਪਣੀ ਹੱਦਬੰਦੀ ਕਰਨ ਵਾਸਤੇ ਆਖਿਆ ਕਿ ਜਿੱਥੇ ਮੈਂ ਸ਼ਹੀਦੀ ਪਾਵਾਂਗਾ, ਉੱਥੋਂ ਤੁਸੀਂ ਇੱਧਰ ਨੂੰ ਨਹੀਂ ਆ ਸਕਦੇ। ਤੇ ਬਾਬਾ ਜੀ ਨੇ ਇੱਥੋਂ ਬਿਨਾਂ ਸੀਸ ਤੋਂ, ਬਾਸਰਕੇ ਦੇ ਲਾਗੇ ਜਗ੍ਹਾ ਹੈ ਸ਼ਾਹ ਦਲ ਦੀ, ਉੱਥੋਂ ਸੀਸ ਇਹਨਾਂ ਦਾ ਲੱਥ ਗਿਆ, ਇੱਕ ਚੀਚੀ ਲੱਥ ਗਈ। ਬਿਨਾਂ ਸੀਸ ਤੋਂ ਹੀ ਬਾਬਾ ਜੀ ਲੜਦੇ ਹੋਏ, ਜਰਵਾਣੇ ਦਾ ਨਾਸ ਕਰਦੇ ਹੋਏ ਭਕਣਾ ਦੇ ਵਿੱਚ ਜਾ ਕੇ ਪਹੁੰਚੇ। ਭਕਣੇ ਵਾਲਿਆਂ ਨੇ ਮੁੜ ਕੇ ਜਦੋਂ ਵੇਖਿਆ ਕਿ ਸਾਡੀ ਜੂਹ ਦੇ ਵਿੱਚ ਹੀ ਆ ਗਏ, ਘਰ ਹੀ ਆ ਗਏ ਨੇ, ਉਹਨਾਂ ਬਾਬਾ ਜੀ ਦਾ ਸਰੀਰ ਪਿੰਡ ਗੁਮਾਨਪੁਰਾ ਦੇ ਬਾਹਰ-ਬਾਹਰ ਬੱਗੇ ਵਾਲੀ ਰੋਡ ਤੇ ਇਹ ਇਹਨਾਂ ਦਾ ਸਰੀਰ ਜਿਹੜਾ ਛੱਡ ਕੇ ਗਏ, ਜਿੱਥੇ ਮੁੜ ਕੇ ਉਹਨਾਂ ਦਾ ਸੰਸਕਾਰ ਹੋਇਆ। ਉਹ ਗੁਰਦੁਆਰਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਬੜੀਆਂ ਦੂਰਾਂ ਦੂਰਾਂ ਤੋਂ ਸੰਗਤਾਂ ਆਣ ਕੇ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਮੂੰਹ ਮੰਗਿਆਂ ਮੁਰਾਦਾਂ ਪਾਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਲੀ ਪਬਲਿਕ।
ਔਰ ਅੰਦਰ ਲੈ ਕੇ ਚੱਲਦੇ ਹਾਂ ਦਰਬਾਰ। ਦੇਖ ਰਹੇ ਬਾਬਾ ਨਿਰਭੈ ਸਿੰਘ ਦਾ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਤੋ ਇੱਥੇ ਸਾਲਾਨਾ ਜੋੜ ਮੇਲੇ ਉਹ ਮਹਾਂਪੁਰਸ਼ਾਂ ਦੇ ਮਨਾਏ ਜਾਂਦੇ, ਉਹ ਜਿਨ੍ਹਾਂ ਨੇ ਦੇਸ਼ ਦੀ ਕੌਮ ਲਈ ਔਰ ਸਮਾਜ ਲਈ ਜਿਹੜੀ ਤੋ ਚੰਗਾ ਕਰਮ ਕਰਕੇ ਚੰਗਾ ਧੀਆਂ ਭੈਣਾਂ ਦੀ ਪੱਤ ਰੱਖਦੇ ਹੋਏ। ਦੇਖ ਰਹੇ Dailypublictimenews ਚੈਨਲ ਕਿ ਅੱਜ ਸਾਲਾਨਾ ਜੋੜ ਮੇਲਾ ਬਾਬਾ ਨਿਰਭੈ ਸਿੰਘ ਜੀ ਦੇ ਮਨਾਇਆ ਜਾ ਰਿਹਾ ਸਮੂਹ ਸਾਧ ਸੰਗਤਾਂ ਵੱਲੋਂ, ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਔਰ ਦੇਖਦੇ ਹਾਂ ਆਪ ਤੋ ਉਹਨਾਂ ਮਹਾਨ ਸੂਰਬੀਰ ਯੋਧਿਆਂ ਜਿਨ੍ਹਾਂ ਲਈ ਸਿੱਖ ਕੌਮ ਲਈ ਔਰ ਕੌਮ ਵਾਸਤੇ ਆਪਣਾ ਸਭ ਕੁਝ ਕੁਰਬਾਨ ਕਰਤਾ ਤੇ ਉਹਨਾਂ ਦੇ ਹੀ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ, ਜਿਹਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਜਦ ਮਹਾਰਾਜ ਦੀ ਤਾਬਿਆ ਹਜ਼ੂਰੀ ਦੇ ਵਿੱਚ ਸਮੂਹ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਉਹਨਾਂ ਦੀਆਂ ਸਤਿਗੁਰੂ ਪੂਰੀਆਂ ਹਰ ਮਨੋਕਾਮਨਾ ਪੂਰੀਆਂ ਕਰਦੇ ਨੇ ਔਰ ਉਹਨਾਂ ਦਾ ਨਾਮ ਰੋਸ਼ਨ ਹੁੰਦਾ ਹੈ ਜੋ ਕੌਮ ਵਾਸਤੇ ਆਪਣਾ ਸਭ ਕੁਝ ਕੁਰਬਾਨ ਕਰ ਜਾਂਦੇ ਨੇ। ਤੋ ਇੱਧਰ ਦੇਖਦੇ ਹਾਂ ਜਿੱਥੇ ਮਹਾਰਾਜ ਦੇ ਸੇਵਾਦਾਰ ਗੁਰੂ ਸਾਹਿਬ ਜੀ ਦੇ ਪ੍ਰਸ਼ਾਦ ਜੋ ਲੱਗੇ ਭੋਗਾਂ ਦਾ ਸੰਗਤ ਨੂੰ ਵਰਤਾਇਆ ਔਰ ਛਕਾਇਆ ਜਾ ਰਿਹਾ। ਔਰ ਆਪ ਤੁਹਾਨੂੰ ਬਾਹਰ ਵੀ ਦਿਖਾਵਾਂਗੇ। ਔਰ ਦੇਖਿਆ ਜਾਵੇ ਤੇ ਗੁਰੂ ਸਾਹਿਬ ਜੀ ਦੇ ਵਿਖੇ
ਸੁਬਹ ਨਾ ਉਤਰੇ, ਸ਼ਾਮ ਨਾ ਉਤਰੇ।
ਦੇਖਿਆ ਜਾਵੇ ਅਟੁੱਟ ਲੰਗਰ ਪ੍ਰਸ਼ਾਦ ਬਣਾਇਆ।
ਨਾਨਕ ਨਾਮ ਜਿਸ ਨੇ ਪੀਤੀ ਅਮਰ ਹੋ ਗਿਆ। ਇਹ ਬਸਤੀ ਇੱਕ ਵਾਰੀ ਗੁਰੂ ਪਿਆਰੀ ਸਾਧ ਸੰਗਤ ਸੰਗਤਾਂ ਵੱਲੋਂ
ਤਿਆਰ ਕੀਤਾ ਜਾ ਰਿਹਾ ਜੋ ਸਮੂਹ ਸੰਗਤਾਂ ਨੂੰ ਛਕਾਇਆ ਜਾਏਗਾ।
ਹੋਇਆ ਹੈ ਮਹਾਰਾਜ।
ਸਾਰੇ ਹਲਵਾਈ
ਸਾਡੇ ਮਾਨਯੋਗ ਪ੍ਰਬੰਧਕ ਕਮੇਟੀ
ਲਗਾਏ ਗਏ ਹੈ ਸਮੂਹ ਸੰਗਤਾਂ ਦੇ ਵਾਸਤੇ
ਮਾਣ ਹੋਇਆ ਹੈ ਸਾਡੇ
ਤਿਆਰ ਕੀਤਾ ਜਾ ਰਿਹਾ।
ਜਿੱਥੇ ਸਮਾਂ ਦੇ ਕੇ ਉੱਥੇ ਪੈਸੇ ਦੇ ਮਾਣ ਕਰਦੇ ਨੇ।
ਦੇਖਿਆ ਜਾਵੇ ਇਹਨਾਂ ਦੇ
ਮਹਾਰਾਜ
ਭੋਗ ਲਗਾਵਾਂਗੇ ਔਰ ਨਾਲ ਦੀ ਨਾਲ ਗੁਰੂ ਸਾਹਿਬ ਦਾ ਪ੍ਰਸ਼ਾਦ ਔਰ ਇੱਧਰ
ਮਾਣ ਹੋਇਆ ਹੈ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣਾ।
ਜਿਹੜੇ ਲਗਾਏ ਆ ਪ੍ਰਸ਼ਾਦੇ ਦੇ ਨਾਲ ਇੱਧਰ ਸੰਗਤਾਂ ਦੇ ਵਾਸਤੇ ਹਲਵਾਈਆਂ ਵੱਲੋਂ ਜਲੇਬੀ ਤਿਆਰ ਕੀਤੀ ਜਾ ਰਹੀ ਹੈ।
ਬੁਲਾਈਏ ਫਤਿਹ, ਪਾਈਏ
ਅਸੀਂ ਇਹ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਇੱਧਰ ਗੁਰੂ ਸਾਹਿਬ ਦਾ ਲੋਹ ਲੰਗਰ ਤਪ ਰਿਹਾ ਹੈ, ਜਿੱਥੇ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਆ ਸਮੂਹ ਸੰਗਤਾਂ ਲਈ। ਔਰ ਆਪ ਨੂੰ ਇਹ ਵੀ ਦਿਖਾਵਾਂਗੇ। ਔਰ ਇੱਧਰ ਜਿਹੜਾ ਸੰਗਤਾਂ ਲਈ ਪਕੌੜੇ ਵੀ ਗਰਮ ਤਿਆਰ ਕੀਤੇ ਜਾ ਰਹੇ ਨੇ। ਤੇ ਇਹਦੇ ਨਾਲ ਹੀ ਜਿਹੜੇ ਗੁਰੂ ਸਾਹਿਬ ਦਾ
ਕੇਵਲ 5 ਮਿੰਟ ਵਾਸਤੇ ਭਾਈ ਮੰਗਲ ਸਿੰਘ
ਕੀਤਾ ਜਾ ਰਿਹਾ ਹੈ।
ਉਹ ਸੇਵਾ ਕਰਨਗੇ।
ਦਿਖਾ ਰਹੇ ਹਾਂ। ਔਰ ਮਹਾਰਾਜ ਦਾ ਦੀਵਾਨ ਵੀ ਸਜਾ ਹੈ।
ਆਓ ਬੜੇ ਪ੍ਰੇਮ ਦੇ ਨਾਲ ਕੇਵਲ 5 ਮਿੰਟ ਵਾਸਤੇ, ਉਸ ਤੋਂ ਉਪਰੰਤ ਭਾਈ ਗੁਰਪ੍ਰੀਤ ਸਿੰਘ ਜੀ ਭੰਗੂ, ਉਹਨਾਂ ਦਾ ਜਥਾ ਹਾਜ਼ਰੀ ਭਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਹਾਂ ਗੁਰੂ ਸਾਹਿਬ ਦੀ ਤਾਬਿਆ ਹਜ਼ੂਰੀ ਦੇ ਵਿੱਚ ਸਾਡੇ ਪਰਮ ਸਤਿਕਾਰਯੋਗ ਜੋ ਗੁਰੂ ਸਾਹਿਬ ਦੀ ਵਡਿਆਈਆਂ ਬਖਸ਼ਿਸ਼ ਕੀਤੀਆਂ ਢਾਡੀ ਜਥੇ ਵੱਲੋਂ, ਉਹਨਾਂ ਨੂੰ ਇਹਨਾਂ ਦੇ ਵੱਡੇ ਭਾਈ ਸਾਹਿਬ ਜੋ ਮੰਗਲ ਸਿੰਘ ਗੁਮਾਨਪੁਰਾ ਵੱਜਦੇ ਸਨ, ਛੋਟੇ ਭਾਈ ਸਾਹਿਬ ਜਿਨ੍ਹਾਂ ਵੱਲੋਂ ਗੁਰੂ ਸਾਹਿਬ ਦਾ ਅਟੁੱਟ ਗੁਰਬਾਣੀ ਦਾ ਜੋ ਸੱਚਖੰਡ ਤੋਂ ਧੁਰੋਂ ਆਈ ਹੈ, ਉਹਨਾਂ ਦਾ ਸਮੂਹ ਸੰਗਤਾਂ ਨੂੰ ਆਪਣੇ ਢਾਡੀ ਜਥੇ ਵੱਲੋਂ ਸੁਣਾ ਕੇ ਨਿਹਾਲ ਕਰ ਰਹੇ ਸਮੂਹ ਸੰਗਤਾਂ ਨੂੰ, ਜਿਹਦੇ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ।
ਮੁਖਤਾਰ ਸਿੰਘ ਛੋਟਾ ਗੁਮਾਨਪੁਰੀ, ਮੰਗਲ ਸਿੰਘ ਗੁਮਾਨਪੁਰੀ ਦੇ ਛੋਟੇ ਭਾਈ ਸਾਹਿਬ, ਬੜੇ ਪਿਆਰ ਨਾਲ ਸਰਵਣ ਕਰਨਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਮਹਾਰਾਜ ਦੀ ਬਾਣੀ ਦਾ ਫਰਮਾਨ ਲੱਖ ਖੁਸ਼ੀਆਂ।
ਆਪ ਦੇਖ ਰਹੇ Dailypublictimenews ਚੈਨਲ ਤੇ ਅੱਜ ਛੇਹਰਟਾ ਕਸਬਾ ਗੁਮਾਨਪੁਰ ਵਿਖੇ ਮਹਾਨ ਸ਼ਹੀਦ ਬਾਬਾ ਨਿਰਭੈ ਸਿੰਘ ਦਾ ਜੋ ਗੁਰਦੁਆਰਾ ਸਥਿਤ ਹੈ, ਆਪਣਾ ਜਿਹੜਾ ਡੇਰੇ ਨੇ ਬਸਤੀ ਪਿੰਡ ਗੁਮਾਨਪੁਰ ਵਿਖੇ, ਤੋਂ ਉੱਥੇ ਸਾਡੇ ਜੁੜ ਚੁੱਕੇ ਨੇ ਨੰਬਰਦਾਰ ਸਾਹਿਬ, ਸਾਡੇ ਬਹੁਤ ਹੀ ਜਿਹੜੇ ਆ ਜਿਨ੍ਹਾਂ ਦੁੱਖ ਦੀ ਘੜੀ 'ਚ ਆਪਦਾ ਸਾਥ ਦਿੱਤਾ। ਅਸੀਂ ਗੱਲ ਕਰਾਂਗੇ ਬਾਬਾ ਜੀ ਦੇ ਇਤਿਹਾਸ ਬਾਰੇ। ਬਾਬਾ ਜੀ ਦਾ ਜੋ ਇਤਿਹਾਸ ਹੈ ਤੇ ਉਹਨਾਂ ਨੇ ਸਿੱਖ ਕੌਮ ਲਈ ਕੀ ਕੀ ਕੁਰਬਾਨੀ ਦਿੱਤੀ?
ਬਾਬਾ ਜੀ, ਉਹਨਾਂ ਬਹੁਤ ਵੱਡੀ, ਸਾਡੇ ਬਾਬਾ ਨਿਰਭੈ ਸਿੰਘ ਨੇ ਬਹੁਤ ਵੱਡੀ ਇਸ ਪਿੰਡ ਵਾਸਤੇ, ਲਾਗੇ ਨਗਰ ਵਾਸਤੇ ਬਹੁਤ ਵੱਡੀ ਕੁਰਬਾਨੀ ਦਿੱਤੀ। ਉਹਦੇ ਪ੍ਰਬੰਧ ਵਿੱਚ ਸਾਲਾਨਾ ਜੋੜ ਮੇਲਾ ਮਨਾ ਰਹੇ ਆਂ। ਕੱਲ੍ਹ ਨਗਰ ਕੀਰਤਨ ਸੀ, ਅੱਜ ਕੀ ਨਾਂ ਦਾ ਬਾਬਾ ਜੀ ਦੀ ਹੈਗਾ ਮੇਲਾ ਹੈਗਾ ਆ। ਅੱਜ ਇਹ ਸਾਰੀ ਸੰਗਤ ਇਲਾਕੇ ਦੀ ਜੁੜ ਕੇ, ਨਗਰ ਦੀ ਸਭ ਲਾਗੇ ਬੰਨੇ ਦੀਆਂ ਨਗਰ ਦੀਆਂ ਸੰਗਤਾਂ, ਇਹ ਸਾਈਕਲ ਸਟੈਂਡ ਦੀ ਸੇਵਾ, ਅੰਦਰ ਵੱਖ-ਵੱਖ ਸੇਵਾ ਸਾਰੀਆਂ ਸੰਗਤਾਂ ਕਰ ਰਹੀਆਂ ਜੋ ਇਹ ਬਾਬਾ ਜੀ, ਸ਼ਹੀਦ ਬਾਬਾ ਨਿਰਭੈ ਸਿੰਘ ਦੇ ਸਥਾਨ ਤੇ।
ਨੰਬਰਦਾਰ ਸਾਹਿਬ, ਸ਼ੁਭ ਨਾਮ ਆਪਣਾ ਜਰਾ।
ਸ਼ੁਭ ਨਾਮ ਮੇਰਾ ਸਰਤਾਜ ਸਿੰਘ ਜੀ, ਡੈਡੀ ਦਾ ਨਾਮ ਸ਼ੁਭ ਮਹਿਲ ਸਿੰਘ ਨੰਬਰਦਾਰ ਜੀ।
ਇੱਕ ਨੰਬਰਦਾਰ ਸਾਹਿਬ।
ਹਾਂਜੀ।
ਜਿਹੜੇ ਸਾਲਾਨਾ ਮੇਲਾ ਜਿਹੜਾ ਮਨਾਇਆ ਜਾਂਦਾ, ਜੋੜ ਮੇਲਾ, ਇਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ?
ਹਾਂਜੀ, ਹਾਂਜੀ। ਨਹੀਂ, ਸਾਰੇ ਚਾਰ ਪੰਜ ਨਗਰ ਰਲ ਕੇ ਮਨਾਉਂਦੇ ਬਾਬਾ ਜੀ, ਸਾਰੀ ਸੰਗਤ ਦਾ ਹੀ ਮੇਲਾ ਜੀ, ਸਾਡਾ ਇਕੱਲੇ ਨਗਰ ਦਾ ਮੇਲਾ ਨਹੀਂ, ਸਾਰੀ ਸੰਗਤ ਦਾ ਮੇਲਾ ਹੈ, ਸੰਗਤ ਦੇ ਸਹਿਯੋਗ ਦਾ ਮੇਲਾ ਜੀ।
ਔਰ ਇੱਕ ਮੈਸੇਜ ਦੇਣਾ ਵਾ ਆਪਾਂ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪੈ ਚੁੱਕੀ ਆ, ਉਹ ਗੁਰੂ ਸਾਹਿਬ ਦੇ ਚਰਨਾਂ ਨੂੰ ਲਾ ਕੇ ਆਪਣਾ ਜੀਵਨ ਸਫਲ ਬਣਾਵੇ, ਇਹਦੇ ਬਾਰੇ ਤੁਸੀਂ
ਹਾਂਜੀ, ਹਾਂਜੀ। ਉਹ ਬਾਬਾ ਜੀ ਆਪੇ ਕਿਰਪਾ ਕਰਨਗੇ, ਬਾਬਾ ਨਿਰਭੈ ਸਿੰਘ ਜੀ, ਬਾਬਾ ਸ਼ਹੀਦ ਸਿੰਘ ਆਪੇ ਆਪਣੇ ਆਪ ਉਹਨੂੰ ਮੁੜ ਕੇ ਆਉਣਗੇ। ਜਿਹੜੇ ਸਾਡੇ ਮੇਰੇ ਵੀਰ, ਜਿਹੜੇ ਮੇਰੇ ਭਰਾ, ਮੇਰੀਆਂ ਭੈਣਾਂ ਜਿਹੜੀਆਂ ਕੁਤਾਹੇ ਰਸਤੇ ਤੇ ਪਈਆਂ ਆ, ਉਹ ਭੌਂਕੇ ਆਪਣੇ ਆਪਣੇ ਜੀਵਨ ਵਾਸਤੇ ਆਪੇ ਆਪਣਾ ਜੀਵਨ ਸਫਲ ਕਰਨਗੇ ਜੀ।
ਲਓ ਜੀ, ਅਸੀਂ ਹੋਰ ਵੀ ਗੱਲ ਕਰਨਾ ਚਾਹੀਏ, ਸਾਡੇ ਸੇਵਾਦਾਰ ਖਲੋਤੇ ਨੇ ਤੇ ਸਾਡੇ ਰੰਧਾਵਾ ਜੀ, ਆਪ ਸ਼ੁਭ ਨਾਮ ਕੀ ਜੀ ਆਪਣਾ?
ਆਪਣਾ ਨਾਮ ਪੂਰਨ ਸਿੰਘ ਜੀ।
ਹਾਂਜੀ।
ਹਾਂਜੀ।
ਤੇ ਮਹਾਰਾਜ ਜੀ, ਤੁਸੀਂ ਸੇਵਾ ਕਰ ਰਹੇ ਆ ਪਰਮਾਤਮਾ ਦੀ ਔਰ ਆਈ ਸਮੂਹ ਸੰਗਤਾਂ ਦੀ, ਇਹਦੇ ਬਾਰੇ ਤੁਸੀਂ ਅੱਜ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਦਾ ਮਹਾਰਾਜ ਦਾ, ਇਹਦਾ ਜੀ ਇੱਥੋਂ ਇਤਿਹਾਸ, ਜਦੋਂ ਭਲੇ ਸਮੇਂ ਦੇ ਵਿੱਚ ਜੰਗ ਹੋਈ ਸੀ, ਇੱਥੋਂ ਲੜਾਈ ਚਾਲੂ ਹੋਈ ਸੀ, ਮੁਗੜੇ ਭਗਣੇ ਦੇ ਵਿੱਚ ਗਈ ਸੀ, ਉੱਥੋਂ ਉਹਨਾਂ ਦਾ ਸੀਸ ਕੱਟਿਆ ਗਿਆ। ਉਹਦੇ ਜੋੜ ਮੇਲੇ ਦੇ ਵਿੱਚ ਖੁਸ਼ੀ ਦੇ ਵਿੱਚ ਅਸੀਂ ਸੇਵਾ ਕਰ ਰਹੇ ਹਾਂ ਜੀ। ਮਹਾਰਾਜ ਕਿਰਪਾ ਕਰੇ, ਹਰ ਇੱਕ ਬੜੇ ਸੰਗਤਾਂ ਸੇਵਾ ਕਰ ਰਹੀਆਂ ਉਹਦੀਆਂ। ਮਹਾਰਾਜ ਚੜ੍ਹਦੀ ਕਲਾ ਰੱਖੇ।
ਤੇ ਸੇਵਾ ਕਾਹਦੀ ਕਾਹਦੀ ਨਿਭਾ ਰਹੇ ਜੀ?
ਅਸੀਂ ਸਾਈਕਲ ਸਟੈਂਡ ਦੀ ਨਿਭਾ ਰਹੇ ਹਾਂ ਜੀ। ਤੇ ਗਾੜੀ ਹੋਰ ਸੰਗਤਾਂ ਬੜੀਆਂ ਸੇਵਾ ਕਰ ਰਹੀਆਂ ਜੀ। ਕੋਈ ਠੰਡੇ ਦੇ ਲਾਇਆ, ਕੋਈ ਆਈਸਕ੍ਰੀਮ ਲੱਗੀ ਆ, ਕੋਈ ਹੋਰ ਲੱਗਾ, ਕੋਈ ਜੂਸ ਲੱਗੇ ਆ, ਮਤਲਬ ਕੋਈ ਹੋਰ ਬੜੀਆਂ ਬੜਾ ਸੇਵਾ ਲੱਗੀਆਂ, ਕੋਈ ਪਕੌੜਿਆਂ ਦੀ ਸੇਵਾ, ਚਾਹ ਪਾਣੀ ਦੀ ਚੱਲ ਰਿਹਾ, ਲੰਗਰ ਪਾਣੀ ਚੱਲ ਰਿਹਾ ਜੀ। ਬੜੀ ਕਿਰਪਾ ਮਾਲਕ ਦੀ, ਸੱਚੇ ਪਾਤਸ਼ਾਹ ਜੀ। ਲਓ ਜੀ।
ਆ ਲਓ ਜੀ, ਤੁਸੀਂ ਆਪਣਾ ਪਹਿਲਾਂ ਸ਼ੁਭ ਨਾਮ ਕਿਆ ਜੀ ਤੁਹਾਡਾ ਜੀ?
ਮੇਰਾ ਕੁਲਵਿੰਦਰ ਸਿੰਘ ਹੈ ਜੀ।
ਲਾ ਲਓ ਕਾਲੇ ਵੀਰ ਜੀ, ਇੱਧਰ ਆ ਜਾਓ ਮਾੜਾ ਜਿਹਾ।
ਹਾਂਜੀ।
ਮੈਂ ਤੇ ਮੇਲੇ ਦੇ ਵਿੱਚ ਆ ਕੇ ਬਹੁਤ ਖੁਸ਼ ਹਾਂ ਜੀ।
ਹਾਂਜੀ।
ਮੇਰਾ ਨਗਰ ਤਾਂ ਖਾਪੜਖੇੜੀ ਆ।
ਹਾਂਜੀ, ਹਾਂਜੀ।
ਪਰ ਅੱਜ ਮੈਂ ਪਹਿਲੀ ਵਾਰ ਇੱਥੇ ਮੇਲੇ ਦੇ ਉੱਤੇ ਆਇਆ।
ਹਾਂਜੀ।
ਬਹੁਤ ਸੋਹਣੀ ਸੰਗਤ ਹੈ ਜਿਹੜੀ ਕਿ ਆਪੋ ਆਪਣੀ ਸੇਵਾ ਦੇ ਉੱਤੇ ਲੱਗੀ ਆ। ਤੇ ਇੱਥੇ ਦਸਤਾਰ ਮੁਕਾਬਲਾ ਵੀ ਹੋਇਆ, ਸ਼ਾਮਾਂ ਨੂੰ ਕਬੱਡੀ ਵੀ ਹੋਣੀ ਆ। ਤੇ ਬਹੁਤ ਹੀ ਮੇਲਾ ਜਿਹੜਾ ਸ਼ਹੀਦਾਂ ਸਿੰਘਾਂ ਦਾ ਚੰਗੀ ਤਰ੍ਹਾਂ ਮਨਾਇਆ ਜਾ ਰਿਹਾ ਤੇ ਸਾਰੇ ਹੀ ਖੁਸ਼ੀਆਂ ਇੱਥੋਂ ਲੈ ਕੇ ਵਾਪਸ ਘਰਾਂ ਨੂੰ ਜਾਂਦੇ ਨੇ।
ਕਹਿੰਦੇ ਨੇ ਅਮਰ ਸ਼ਹੀਦ ਉਹ ਹੁੰਦੇ ਨੇ ਜਿਨ੍ਹਾਂ ਦਾ ਨਾਮ ਰੋਸ਼ਨ ਰਹਿ ਜਾਂਦਾ ਸੰਸਾਰ ਤੇ। ਆਉਣਾ ਹੈ ਤੇ ਜਾਣਾ ਹੈ। ਅਸੀਂ ਆਏ ਹਾਂ ਸਰਾਂ ਦੇ ਵਿੱਚ, ਕੁਟੀਆ 'ਚ 4 ਦਿਨ ਕੱਟ ਜਾਣਾ, ਪਰ ਇੱਥੋਂ ਚਲੇ ਜਾਣਾ। ਪਰ ਜੋ ਉਹ ਜਿਹੜੇ ਮਹਾਨ ਯੋਧੇ ਜੋ ਸਾਡੀ ਕੌਮ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰ ਜਾਂਦੇ, ਉਹਨਾਂ ਦੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ, ਉਹਨਾਂ ਦੇ ਹਰ ਸਾਲ ਦੀ ਤਰ੍ਹਾਂ ਧੂਮਧਾਮ ਨਾਲ ਉਹਨਾਂ ਦੇ ਦਿਨ ਮਨਾਏ ਜਾਂਦੇ ਨੇ, ਜਿਹਦੀਆਂ ਲਾਈਵ ਤਸਵੀਰ ਅਸੀਂ ਗੁਮਾਨਪੁਰਾ ਪਿੰਡ ਕਸਬਾ ਛੇਹਰਟੇ ਤੋਂ ਵਿਖਾ ਰਹੇ ਹਾਂ। ਔਰ ਅੱਗੇ ਲੈ ਕੇ ਚੱਲਦੇ ਕਿ ਅੰਦਰ ਦੇ ਪਰਮਾਤਮਾ ਦੇ ਕੀ ਕੀ ਨਵਾਜਿਆ ਨੇ, ਕੀ ਕੀ ਸੰਗਤਾਂ ਨੂੰ, ਉਹਨਾਂ ਬਾਰੇ ਵੀ ਅਸੀਂ ਦਰਸ਼ਨ ਦੀਦਾਰ। ਡੇਲੀ ਪਬਲਿਕ।
ਇਹ ਸਾਡੇ ਵੀਰ ਜੀ ਠੇਕੇਦਾਰ ਸਾਹਿਬ, ਇਹ ਸਾਡੇ ਕੱਲ੍ਹ ਦਾ ਸਹਿਯੋਗ ਦੇ ਰਹੇ ਨੇ ਸਾਡੇ ਨਗਰ ਦਾ, ਇਹਨਾਂ ਦੇ ਨਗਰ ਦਾ ਬਹੁਤ ਬਹੁਤ ਇਹਨਾਂ ਦੇ ਧੰਨਵਾਦ ਸਾਡੇ ਵੀਰ ਦਾ।
ਪ੍ਰੈਸ ਦੀ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕਰ ਰਹੇ ਹਾਂ, ਜਿਨ੍ਹਾਂ ਨੇ ਮਾਣ ਸਨਮਾਨ ਦੇ ਕੇ ਸਾਨੂੰ।